ਬਾਈ, ਸਪੈਸ਼ਲ ਤਾਂ ਕੰਡੀਸ਼ਨ ਆ ਇਹ।
ਹਾਂਜੀ।
3630 ਆ ਹੈ, ਤੇ ਚਾਰੇ ਟਾਇਰ ਇਹਦੇ ਜਮਾਂ ਨਵੇਂ ਨੇ।
ਹਾਂਜੀ।
ਚਾਰੇ ਟਾਇਰ ਕੰਪਨੀ ਦੇ ਨੇ ਬਾਈ?
ਹਾਂ, ਚਾਰੇ ਟਾਇਰ ਕੰਪਨੀ ਦੇ ਨੇ ਜੀ।
ਉਹਦਾ ਇਹ ਕੰਡੀਸ਼ਨ ਦਾ ਵੀ ਓਰੀਜਨਲ ਹੈ?
ਹਾਂਜੀ, ਸਾਰਾ ਓਰੀਜਨਲ ਹੈ।
ਡੈਕ ਲੱਗਿਆ ਹੋਇਆ, ਕਨੋਪੀ ਲੱਗੀ ਹੋਈ ਆ।
ਹਾਂਜੀ।
ਜੇ ਇਹਦੀ ਗੱਲ ਕਰੀਏ ਆਪਣੇ ਜਗਜੀਤ, ਮਾਡਲ ਕਿੰਨਾ ਟਰੈਕਟਰ?
ਇਹ 2017 ਮਾਡਲ ਆ ਜੀ।
17 ਮਾਡਲ ਆ, ਵੱਡੀਆਂ ਲਾਈਟਾਂ ਲੱਗੀਆਂ ਹੋਈਆਂ ਨੇ ਹੈਂ।
ਹਾਂਜੀ।
ਤੇ ਬਈ ਇਧਰਲੇ ਪਾਸੇ ਧਰਮੇ ਕਰਵਾਈ ਚੈੱਕ, ਤੇ ਰਿਮ ਰੂਮ ਸਾਰੇ ਚੈੱਕ ਕਰਵਾ, ਤੇ ਇੱਧਰ ਵੀ ਦਿਖਾ, ਲਿੰਕਾਂ ਲੁੰਕਾਂ ਸਾਰੇ ਚੈੱਕ ਕਰਵਾ। ਜੈਕ ਲੱਗਿਆ ਹੋਇਆ ਬਈ ਹੈ ਇਹਦੇ?
ਹਾਂਜੀ, ਹੈਵੀ ਕਪੈਸਿਟੀ ਜੈਕ ਲੱਗਿਆ ਹੋਇਆ ਜੀ।
ਓਕੇ, ਤੇ ਮੈਨੂੰ ਇਹ ਦੱਸ ਬਈ, ਮਾਡਲ ਦੱਸਿਆ?
2017 ਜੀ।
17 ਮਾਡਲ ਹੈ। ਇਹਦਾ ਨੰਬਰ ਕਿੱਥੋਂ ਦਾ?
ਹਰਿਆਣਾ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ।
ਐਨਓਸੀ ਮਿਲ ਜੂ?
ਹਾਂਜੀ।
ਇਹਦੀ ਡਿਮਾਂਡ ਕੀ ਆ?
5,90,000 ਰੁਪਿਆ ਡਿਮਾਂਡ ਕਰਦੇ ਹਾਂ ਜੀ ਇਹਦੀ ਆਪਾਂ।
ਛੱਡਾਂਗੇ ਕਿੰਨੇ ਦੀ ਜੱਸ ਨੂੰ?
5,75,000 ਦਾ ਦੇ ਦਾਂਗੇ ਜੀ।
5,70,000 ਦੀ ਟਰੈਕਟਰ ਇਹ ਬਣ ਜੂ। ਤੇ ਜਿਹੜਾ ਆਹ ਖੜਾ ਨਿਊ ਹਾਲੈਂਡ ਵੀ, ਆਹ ਕਿੰਨਾ ਮਾਡਲ ਹੈ?
ਇਹ 2012 ਮਾਡਲ ਹੈ ਜੀ।
ਇਹ 12 ਮਾਡਲ ਹੈ।
ਹਾਂਜੀ।
ਇਹਦੇ ਟਾਇਰਾਂ ਦੀ ਕੀ ਕੰਡੀਸ਼ਨ ਆ?
75 ਤੋਂ 80 ਪੈਸੇ ਟਾਇਰ ਨੇ ਜੀ ਇਹਦੇ।
ਕੰਡੀਸ਼ਨ ਦਾ ਇਹ ਵੀ ਓਰੀਜਨਲ ਹੈ?
ਹਾਂ, ਸਾਰਾ ਓਰੀਜਨਲ ਹੈ ਜੀ।
ਓਕੇ, ਤੇ ਜੇ ਗੱਲ ਕਰੀਏ ਇਹਦੀ ਕੀ ਡਿਮਾਂਡ ਰੱਖੀ ਆਪਾਂ ਨੇ?
ਇਹਦੀ 4.25 ਲੱਖ ਰੁਪਈਆ ਜੀ।
4.25 ਲੱਖ, 4 ਲੱਖ ਦੇ ਦੇਂਗਾ ਨਾ?
4,10,000 ਦਾ ਦੇ ਦਾਂਗੇ ਜੀ।
ਬਸ 10,000 ਵੀ ਉੱਪਰਲਾ ਚੱਕ ਦੋ, 4 ਲੱਖ ਦਾ ਇਹ ਬਣ ਜੂ। ਪਿੰਡ ਚੁੰਘੇ ਕਲਾਂ, ਡਿਸਟ੍ਰਿਕਟ ਬਠਿੰਡਾ।
ਡਿਸਟ੍ਰਿਕਟ ਬਠਿੰਡਾ ਜੀ।
ਆਜੋ ਮਿੱਤਰੋ ਫਟਾਫਟ, ਨਾਮ ਬਾਈ ਦਾ ਜਗਜੀਤ ਆ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਲਿਖਿਆ ਪਿਆ।